ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ। ਇੰਗਲੈਂਡ ਦੀ ਟੀਮ ਉਲਟਫੇਰ ਦਾ ਸ਼ਿਕਾਰ ਹੋ ਗਈ। ਇੰਗਲੈਂਡ ਬੰਗਲਾਦੇਸ਼ ਤੋਂ ਹਾਰ ਕੇ World Cup ਤੋਂ ਬਾਹਰ ਹੋ ਗਈ। ਇੰਗਲੈਂਡ ਅਤੇ ਬੰਗਲਾਦੇਸ਼ ਵਿਚਾਲੇ ਖੇਡੇ ਗਏ ਮੈਚ ਵਿੱਚ ਬੰਗਲਾਦੇਸ਼ ਦੀ ਟੀਮ ਨੇ ਪੰਦਰਾਂ ਦੌੜਾਂ ਨਾਲ ਬਾਜ਼ੀ ਮਾਰੀ। ਬੰਗਲਾਦੇਸ਼ ਨੇ ਮੈਚ ਜਿੱਤ ਕੁਆਟਰ ਫਾਈਨਲ ਵਿੱਚ ਆਪਣੀ ਥਾਂ ਪੱਕੀ ਕਰ ਲਈ। ਇੰਗਲੈਂਡ ਦੀ ਟੀਮ ਦੋ ਸੌ ਛਿਹੱਤਰ ਦੌੜਾਂ ਦੇ ਟੀਚੇ ਦਾ ਪਿੱਛਾ ਕਰਦੀ ਹੋਈ ਦੋ ਸੌ ਸੱਠ ਦੌੜਾਂ ਤੇ ਹੀ ਢੇਰ ਹੋ ਗਈ। ਇੰਗਲੈਂਡ ਦੀ ਟੀਮ ਨੂੰ ਮੈਚ ਦੀ ਸ਼ੁਰੂਆਤ ਤੋਂ ਹੀ ਝਟਕੇ ਲੱਗਦੇ ਰਹੇ ਅਤੇ ਇੰਗਲੈਂਡ ਦੀ ਟੀਮ ਪੂਰੀ ਪਾਰੀ ਦੌਰਾਨ ਸੰਭਲ ਨਹੀਂ ਸਕੀ। ਜੌਸ ਬਟਲਰ ਨੇ ਧਮਾਕੇਦਾਰ ਅਰਧ ਸੈਂਕੜਾ ਠੋਕ ਇੰਗਲੈਂਡ ਨੂੰ ਜਿੱਤ ਦੇ ਪਾਰ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਬਟਲਰ ਦੇ ਆਊਟ ਹੁੰਦਿਆਂ ਹੀ ਮੈਚ ਦਾ ਪਾਸਾ ਪਲਟ ਗਿਆ। ਐਡੀਲੇਡ ਵਿੱਚ ਬੰਗਲਾਦੇਸ਼ ਦੇ ਬੱਲੇਬਾਜ਼ਾਂ ਨੇ ਦਮਦਾਰ ਖੇਡ ਵਿਖਾਈ ਅਤੇ ਇੰਗਲੈਂਡ ਖਿਲਾਫ ਦੋ ਸੌ ਪਚੱਤਰ ਦੌੜਾਂ ਦਾ ਸਕੋਰ ਖੜਾ ਕੀਤਾ। ਇੰਗਲੈਂਡ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਲਿਆ। ਇੰਗਲੈਂਡ ਦਾ ਇਹ ਫੈਸਲਾ ਸ਼ੁਰੂਆਤੀ ਓਵਰਾਂ ਵਿੱਚ ਸਹੀ ਵੀ ਸਾਬਤ ਹੋਇਆ। ਇੰਗਲੈਂਡ ਦੇ ਗੇਂਦਬਾਜ਼ਾਂ ਨੇ ਬੰਗਲਾਦੇਸ਼ ਦੇ ਸਲਾਮੀ ਬੱਲੇਬਾਜ਼ਾਂ ਨੂੰ ਸਸਤੇ ਵਿੱਚ ਹੀ ਪਵੇਲੀਅਨ ਭੇਜ ਦਿੱਤਾ। ਫਿਰ ਮੁਹੰਮਦੁੱਲਾ ਅਤੇ ਸਰਕਾਰ ਨੇ ਕੁਝ ਦੇਰ ਤੱਕ ਬੰਗਲਾਦੇਸ਼ੀ ਪਾਰੀ ਨੂੰ ਸੰਭਾਲਿਆ, ਪਰ ਫਿਰ ਸਰਕਾਰ ਅਤੇ ਸ਼ਾਕਿਬ ਅਲ ਹਸਨ ਵੀ ਆਊਟ ਹੋ ਗਏ। ਬੰਗਲਾਦੇਸ਼ ਦੀ ਟੀਮ ਨੂੰ ਬਾਈਵੇਂ ਓਵਰ ਵਿੱਚ ਨੜਿੰਨਵੇਂ ਦੌੜਾਂ ਤੇ ਚਾਰ ਝਟਕੇ ਲੱਗ ਚੁੱਕੇ ਸੀ, ਪਰ ਫਿਰ ਮੁਹੰਮਦੁੱਲਾ ਅਤੇ ਮੁਸ਼ਫੀਕਰ ਰਹੀਮ ਨੇ ਮਿਲ ਕੇ ਬੰਗਲਾਦੇਸ਼ ਨੂੰ ਮਜ਼ਬੂਤ ਸਥਿਤੀ ਵਿੱਚ ਪਹੁੰਚਾ ਦਿੱਤਾ। ਮੁਹੰਮਦੁੱਲਾ ਨੇ ਇਤਿਹਾਸਕ ਸੈਂਕੜਾ ਠੋਕਿਆ ਅਤੇ ਬੰਗਲਾਦੇਸ਼ ਲਈ World Cup ਮੈਚ ਵਿੱਚ ਸੈਂਕੜਾ ਜੜਨ ਵਾਲੇ ਪਹਿਲੇ ਬੱਲੇਬਾਜ਼ ਬਣ ਗਏ। ਮੁਹੰਮਦੁੱਲਾ ਨੇ ਇੱਕ ਸੌ ਅਠੱਤੀ ਗੇਂਦਾਂ ਤੇ ਇੱਕ ਸੌ ਤਿੰਨ ਦੌੜਾਂ ਦੀ ਸ਼ਾਨਦਾਰ ਪਾਰੀ ਖੇਡੀ। ਮੁਸ਼ਫੀਕਰ ਰਹੀਮ ਨੇ ਉਨਾਸੀ ਗੇਂਦਾਂ ਤੇ ਉਨਾਨਵੇਂ ਦੌੜਾਂ ਬਣਾਈਆਂ। ਮੁਹੰਮਦੁੱਲਾ ਅਤੇ ਰਹੀਮ ਦੀਆਂ ਦਮਦਾਰ ਪਾਰੀਆਂ ਸਦਕਾ ਬੰਗਲਾਦੇਸ਼ ਦੋ ਸੌ ਪਚੱਤਰ ਦੌੜਾਂ ਦਾ ਸਕੋਰ ਖੜਾ ਕਰਨ ਵਿੱਚ ਕਾਮਯਾਬ ਰਿਹਾ। ਇਸ ਮੈਚ ਵਿੱਚ ਬੰਗਲਾਦੇਸ਼ ਦੀ ਜਿੱਤ ਦੇ ਹੀਰੋ ਬਣੇ ਰੂਬਲ ਹੁਸੈਨ ਅਤੇ ਮੁਹੰਮਦੁੱਲਾ। ਜਿੱਥੇ ਮੁਹੰਮਦੁੱਲਾ ਨੂੰ ਧਮਾਕੇਦਾਰ ਸੈਂਕੜੇ ਲਈ ਮੈਨ ਆਫ the match ਚੁਣਿਆ ਗਿਆ, ਉੱਥੇ ਹੀ ਹੁਸੈਨ ਨੇ ਚਾਰ ਵਿਕਟ ਹਾਸਲ ਕਰ ਇੰਗਲੈਂਡ ਨੂੰ ਜਿੱਤ ਦਰਜ ਕਰਨ ਤੋਂ ਰੋਕ ਦਿੱਤਾ। ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.